ਬੈਠਣਾ ਤਾਂ ਆਪਾਂ ਉਰਾਂ ਪਰਾਂ ਦੀ ਜਾ ਕੇ ਵੀ ਦਿੱਲੀ ਜਾ ਕੇ ਬੈਠ ਸਕਦੇ ਹਾਂ। ਸੋ ਅਸੀਂ ਵੀ ਉਹਨਾਂ ਨਾਲ ਤਿਆਰ ਹਾਂ। ਜ਼ਰੂਰੀ ਨਹੀਂ ਹੈ ਕਿ ਅਸੀਂ ਕਹਿ ਕੇ ਜਾਣਾ ਕਿ ਅਸੀਂ ਦਿੱਲੀ ਆ ਰਹੇ ਹਾਂ ਤਾਂ ਉਹ ਰਸਤੇ ਰੋਕ ਲੈਣ। ਸੋ ਅਸੀਂ ਜੇ ਦਿੱਲੀ ਜਾਣਾ, ਅਸੀਂ ਸਾਰੇ, ਮੈਂ ਮੈਂ ਵੀ ਨਾਲ ਜਾਣ ਨੂੰ ਤਿਆਰ ਹਾਂ। ਜੇ ਕਿਸਾਨ ਜਥੇਬੰਦੀਆਂ ਜਦੋਂ ਵੀ ਕਹਿਣਗੀਆਂ, ਮੈਂ ਉਹਨਾਂ ਤੋਂ ਮੂਹਰੇ ਹੋ ਕੇ ਅੱਗੇ ਬੈਠਾਂਗਾ, ਕਿਉਂਕਿ ਜਿਹੜੇ ਜਾਂ ਖਨੌਰੀ ਬਾਰਡਰ ਰੋਕ ਲਿਆ ਜਾਂ ਸ਼ੰਭੂ ਬਾਰਡਰ ਰੋਕ ਲਿਆ, ਉਹ ਸਾਡਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ, ਜਿਹਦਾ ਭਰਪਾਈ ਕਰਨ ਵਾਸਤੇ ਕਈ ਸਾਲ ਲੱਗ ਜਾਣਗੇ। ਕਿਉਂਕਿ
ਜੋੜਾ ਮਾਜਰਾ ਸਾਹਿਬ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਵੀ ਪਹਿਲਾਂ ਕਿਉਂ ਨਹੀਂ ਕਾਰਵਾਈ ਕੀਤੀ, ਉਹ ਲੁਧਿਆਣਾ ਇਲੈਕਸ਼ਨ ਤੇ ਅੱਗੇ ਕਿਉਂ ਕੀਤੀ?
ਲੁਧਿਆਣਾ ਇਲੈਕਸ਼ਨ ਨਾਲ ਜੋੜਿਆ ਜਾ ਰਿਹਾ ਜੀ।
ਨਹੀਂ, ਦੇਖੋ ਦੇਖੋ ਜਿਹੜੀ ਵਿਰੋਧੀ ਧਿਰ ਹੈ ਉਹਨਾਂ ਦੀ ਤਾਂ ਬੱਖੀ ਦੁਖਦੀ ਹੀ ਰਹਿਣੀ ਹੈ, ਉਹਨਾਂ ਦੀ ਪੀੜ ਹੈ ਜਿਹੜਾ ਉਹ ਇਹਨਾਂ ਦਾ ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਉਹ ਖਾਲਾ ਇਹਨਾਂ ਤੇਜ਼ਾਬ ਦੀਆਂ ਦੋ ਗੋਲੀਆਂ ਲੈਣੀਆਂ ਬਣਦੀਆਂ ਨੇ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਤੇਜ਼ਾਬ ਬਣਿਆ ਪਿਆ। ਦੇਖੋ, ਨਸ਼ੇ ਦੇ ਮੁੱਦੇ ਤੇ ਇਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਜੇ ਸਰਕਾਰ ਘਰ ਢਾਹ ਰਹੀ ਆ ਤਾਂ ਇਹਨਾਂ ਨੂੰ ਕੀ ਤਕਲੀਫ ਹੈ? ਸਗੋਂ ਇਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਇਹਨਾਂ ਨੂੰ ਸਾਥ ਦੇਣਾ ਚਾਹੀਦਾ। ਇਹ ਸਗੋਂ ਉਹਨਾਂ ਨੂੰ ਪਨਾਹ ਦੇ ਰਹੇ ਨੇ ਜਿਹੜੇ ਨਸ਼ੇ ਦੇ ਸੁਦਾਗਰ ਨੇ। ਇਹ ਕਹਿ ਰਹੇ ਨੇ ਉਹ ਘਰ ਢਾਉਣ ਦੀ ਕੀ ਲੋੜ ਹੈ, ਘਰ ਕਿਉਂ ਨਹੀਂ ਢਾਉਣੇ? ਜਦੋਂ ਇਹ ਨਸ਼ੇ ਦੇ ਸਿਰ ਤੇ ਉਹਨਾਂ ਨੇ ਘਰ ਬਣਾਏ ਨੇ ਤਾਂ ਬਿਲਕੁਲ ਢਹਿਣੇ ਚਾਹੀਦੇ ਨੇ। ਮੈਂ ਇਹਦੇ ਬਿਲਕੁਲ ਹੱਕ 'ਚ ਹਾਂ। ਜੇ ਅਸੀਂ ਕਿੰਨੀ ਵਾਰੀ ਵਾਰਨਿੰਗ ਦੇਣ ਦੇ ਬਾਵਜੂਦ ਵੀ ਜਿਹੜੇ ਲੋਕ ਹਟ ਨਹੀਂ ਰਹੇ, ਮੈਨੂੰ ਜਿੱਥੇ ਤੱਕ ਲੱਗਦਾ ਕਿ ਇਹਨਾਂ ਦੀ ਜਿਹੜੇ ਇਹ ਲੋਕ ਨੇ, ਇਹਨਾਂ ਦੀ ਪੁਸ਼ਪਨਾਹੀ ਉਹਨਾਂ ਲੋਕਾਂ ਨੂੰ ਹੈ ਜਿਹੜੇ ਨਸ਼ੇ ਦੇ ਸੁਦਾਗਰ ਨੇ। ਸੋ ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਸ਼ਾਇਦ ਇਹਨਾਂ ਨੂੰ ਇਹਨਾਂ ਦੇ ਜਿਹੜੇ ਕਾਰੋਬਾਰ ਨੇ ਉਹ ਘਟ ਗਏ, ਉਹਦੇ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਨਹੀਂ, ਤੁਹਾਡੇ ਚੋਂ ਦੱਸੋ ਤੁਹਾਨੂੰ ਕਿਸ ਨੂੰ ਤਕਲੀਫ ਹੈ ਜਿਹੜੇ ਕੋਈ ਨਸ਼ੇ ਦੇ ਵਪਾਰੀ ਫੜੇ
ਨਹੀਂ, ਉਹ ਕਹਿੰਦੇ
ਜੋੜਾ ਮਾਜਰਾ ਜੀ ਕਹਿੰਦੇ ਨੇ ਕਿ ਰਾਜੀਤ ਦਾ
ਜਾਣ?
ਕਿ ਰਾਜਜੀਤ ਦਿਲਸ਼ੇਰ,
ਘਰ ਕਿਉਂ ਨਹੀਂ ਢਾਇਆ, ਰਾਜੀਤ ਦਾ ਘਰ ਢਾਉਂਦੇ ਕਹਿੰਦੇ ਕਿ ਨਾਲੇ ਉਹ ਕਹਿੰਦੇ
ਕਿਵੇਂ
ਰਾਜਜੀਤ ਤੇ ਕਾਰਵਾਈ ਕਿਉਂ ਨਹੀਂ ਕੀਤੀ, ਦਿਲਸ਼ੇਰ ਤੇ ਕਾਰਵਾਈ
ਰਾਜੀਤ ਦਾ ਘਰ ਢਾਉਂਦੇ।
ਸਰ?
ਕਿਉਂ, ਉਹ ਕਹਿ ਰਹੇ ਆ।
ਕੋਈ ਕੋਈ ਵੀ ਨਹੀਂ ਬਚੂਗਾ। ਦੇਖੋ, ਉਹਨਾਂ ਨੇ ਤਾਂ ਸਾਰਾ ਕੁਝ ਹੀ ਕਹਿਣਾ।
ਉਹਨਾਂ ਦੇ ਘਰ ਤੇ ਬਲਡੋਜ਼ਰ ਚੱਲੂਗਾ।
ਉਹਨਾਂ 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 ਨੇ ਜੇ ਅਸੀਂ ਚੰਗਾ ਕਰੀਏ ਤਾਂ ਵੀ ਬੋਲਣਾ, ਜੇ ਕੋਈ ਮਾੜਾ ਮੋਟਾ ਮਾੜਾ ਹੋ ਜੇ ਉਹ ਵੀ ਇਹਨਾਂ ਨੇ ਬੋਲਣਾ, ਕਿਉਂਕਿ ਇਹਨਾਂ ਨੂੰ ਤਕਲੀਫ ਇਸ ਚੀਜ਼ ਦੀ ਆ ਵੀ ਇਹ ਚੰਗਾ ਕਿਉਂ ਕਰ ਰਹੇ ਨੇ। ਜਿਹੜੇ ਫੈਸਲੇ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਏ ਨੇ, ਇਹ ਆਉਣ ਦੇ ਸਮੇਂ ਤੱਕ ਦੁਨੀਆ 'ਚ ਇਤਿਹਾਸ ਲਿਖਿਆ ਜਾਊਗਾ। ਅੱਜ ਤੱਕ ਕਿਸੇ ਸਰਕਾਰ ਨੇ ਫੈਸਲੇ ਲਏ? ਨਸ਼ਿਆਂ ਦਾ ਵੱਡਾ ਜਿਹੜਾ ਕੰਮ ਸੀ ਜਿਹਦੇ ਖਿਲਾਫ ਡਟ ਕੇ ਸਰਕਾਰ ਪੂਰੀ ਡਟੀ ਹੋਈ ਆ, ਔਰ ਹਰ ਇੱਕ ਦੀ ਜਵਾਬਦੇਹੀ ਆ ਜੇ ਕੋਈ ਵੀ ਕਿਤੇ ਵੀ ਨਸ਼ਾ ਜਿਹੜਾ ਹੈਗਾ ਵਿਕਦਾ ਪਾਇਆ ਜਾਵੇ।
ਜੋੜਾ ਮਾਜਰਾ ਸਾਹਿਬ, ਇੱਕ ਆਖਰੀ ਸਵਾਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਉਹਨਾਂ ਨੂੰ ਬੁਲਾ ਕੇ ਮੀਟਿੰਗ ਦੇ ਲਈ ਪਿੱਠ ਛੁਰਾ ਮਾਰਿਆ ਗਿਆ, ਵਿਸ਼ਵਾਸਘਾਤ ਕੀਤਾ ਗਿਆ ਕਿਸਾਨਾਂ ਨਾਲ।
ਨਹੀਂ ਨਹੀਂ, ਦੇਖੋ, ਮੈਂ ਮੈਂ ਤੁਹਾਡੇ ਤੁਹਾਡੇ ਤੁਹਾਨੂੰ ਇਹ ਤੁਸੀਂ ਮੇਰੇ ਭਰਾ ਹੋ, ਬਹੁਤ ਸਤਿਕਾਰਯੋਗ ਹੋ, ਤੁਸੀਂ ਆਪਣੀ ਗੱਲ ਸਾਰੇ ਪੰਜਾਬ 'ਚ ਹੀ ਸਾਰੇ ਦੇਸ਼ 'ਚ ਰੱਖਣੀ ਹੁੰਦੀ ਆ। ਦੇਖੋ, ਤੁਸੀਂ ਤੇਰਾਂ ਮਹੀਨਿਆਂ ਦੇ ਵਿੱਚ ਕੋਈ ਮਸਲਾ ਹੱਲ ਹੋਇਆ ਜੀ? ਜੇ ਆਪਾਂ ਕਹੀਏ ਕਿਸਾਨਾਂ ਦਾ ਕੋਈ ਕੇਂਦਰ ਨੇ ਕੋਈ ਚੰਗਾ ਭਰਪੂਰ ਸਮਰਥਨ ਦਿੱਤਾ? ਕੋਈ ਕੁਛ ਨਹੀਂ ਹੈ। ਸਿਰਫ ਆਓ ਜਾਈ ਆਓ ਜੇ ਇੱਕ ਦੋ ਮੀਟਿੰਗਾਂ ਦਿੱਤੀਆਂ, ਉਹ 'ਚ ਵੀ ਕੋਈ ਖਾਸ ਨਹੀਂ। ਫਿਰ ਦੂਜੀ ਗੱਲ, ਮੈਂ ਚਾਹੁੰਦਾ ਕਿਸਾਨ ਜਥੇਬੰਦੀਆਂ ਸਭ ਤੋਂ ਪਹਿਲਾਂ ਇਕੱਠੀਆਂ ਹੋਣ, ਚਾਲੀ ਜਥੇਬੰਦੀਆਂ ਬਣ ਗਈਆਂ, ਜਿਹਦੇ ਨਾਲ ਜਿਹੜੇ ਸੌ ਕੁ ਬੰਦਾ ਹੋ ਕੇ ਆਪਣੀ ਜਥੇਬੰਦੀ ਬਣਾ, ਐ ਨਹੀਂ ਚਾਹੀਦਾ ਇੱਕ ਜਥੇਬੰਦੀ ਬਣਾਉਣ, ਉਹਦੀ ਕਮਾਨ ਦੇ ਥੱਲੇ ਲੜਾਈ ਲੜਨ ਕੇਂਦਰ ਦੇ ਖਿਲਾਫ। ਅਸੀਂ ਉਹਨਾਂ ਦੇ ਨਾਲ ਸਾਰੇ ਅਸੀਂ MLA ਅਸੀਂ ਮੂਹਰੇ ਹੋ ਕੇ ਨਾਲ ਚੱਲਣ ਨੂੰ ਤਿਆਰ ਹਾਂ, ਕਿਉਂਕਿ ਲੜਾਈ ਸਾਡੀ ਕੇਂਦਰ ਨਾਲ ਹੈ, ਸਾਡੀ ਪੰਜਾਬ ਨਾਲ ਤਾਂ।
ਸਦਨ 'ਚ ਘੇਰਨਾ ਜੀ ਕਹਿੰਦੇ ਕਹਿੰਦੇ ਸਦਨ 'ਚ ਜਵਾਬ ਲੈਣੇ ਸਾਰੇ।
ਸਦਨ ਚ ਕੀ ਲੈਣ ਘੇਰਨਾ, ਮੈਂ ਤਾਂ ਬਾਹਰ ਖੜਾ, ਮੈਨੂੰ ਘੇਰ ਲੈਣ, ਇੱਥੇ ਕੀ ਘੇਰਨਾ ਘੇਰਾ ਕੁਰਾ। ਦੇਖੋ, ਵਿਧਾਨ ਸਭਾ ਵਿਧਾਨ ਸਭਾ 'ਚ ਗੱਲ ਰੱਖਣ ਦੀ ਹੁੰਦੀ ਆ, ਗੱਲ ਰੱਖਣ, ਅਸੀਂ ਮਸਲੇ ਹੱਲ ਕਰਨ ਵਾਸਤੇ, ਕਿਉਂਕਿ ਅਸੀਂ ਸਰਕਾਰ 'ਚ ਹਾਂ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਹਰ ਇੱਕ ਮਸਲੇ ਨੂੰ ਜਿਹੜਾ ਹੱਲ ਕਰੀਏ। ਸੋ ਇਸ ਕਰਕੇ ਵਿਰੋਧੀ ਧਿਰ ਨੂੰ ਵੀ ਚਾਹੀਦਾ ਕਿ ਉਹ ਸਾਥ ਦੇਵੇ ਪਾਰਟੀ ਦਾ। ਸਾਥ ਜਾ ਕੇ ਬੈਠਣਾ ਤਾਂ ਆਪਾਂ ਉਰਾਂ ਪਰਾਂ ਦੀ ਜਾ ਕੇ ਵੀ ਦਿੱਲੀ ਜਾ ਕੇ ਬੈਠ ਸਕਦੇ ਹਾਂ। ਸੋ ਅਸੀਂ ਵੀ ਉਹਨਾਂ ਨਾਲ ਤਿਆਰ ਹਾਂ। ਜ਼ਰੂਰੀ ਨਹੀਂ ਹੈ ਕਿ ਅਸੀਂ ਕਹਿ ਕੇ ਜਾਣਾ ਕਿ ਅਸੀਂ ਦਿੱਲੀ ਆ ਰਹੇ ਹਾਂ ਤਾਂ ਉਹ ਰਸਤੇ ਰੋਕ ਲੈਣ। ਸੋ ਅਸੀਂ ਜੇ ਦਿੱਲੀ ਜਾਣਾ, ਅਸੀਂ ਸਾਰੇ, ਮੈਂ ਮੈਂ ਵੀ ਨਾਲ ਜਾਣ ਨੂੰ ਤਿਆਰ ਹਾਂ। ਜੇ ਕਿਸਾਨ ਜਥੇਬੰਦੀਆਂ ਜਦੋਂ ਵੀ ਕਹਿਣਗੀਆਂ, ਮੈਂ ਉਹਨਾਂ ਤੋਂ ਮੂਹਰੇ ਹੋ ਕੇ ਅੱਗੇ ਬੈਠਾਂਗਾ, ਕਿਉਂਕਿ ਜਿਹੜੇ ਜਾਂ ਖਨੌਰੀ ਬਾਰਡਰ ਰੋਕ ਲਿਆ ਜਾਂ ਸ਼ੰਭੂ ਬਾਰਡਰ ਰੋਕ ਲਿਆ, ਉਹ ਸਾਡਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ, ਜਿਹਦਾ ਭਰਪਾਈ ਕਰਨ ਵਾਸਤੇ ਕਈ ਸਾਲ ਲੱਗ ਜਾਣਗੇ। ਕਿਉਂਕਿ
ਜੋੜਾ ਮਾਜਰਾ ਸਾਹਿਬ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਵੀ ਪਹਿਲਾਂ ਕਿਉਂ ਨਹੀਂ ਕਾਰਵਾਈ ਕੀਤੀ, ਉਹ ਲੁਧਿਆਣਾ ਇਲੈਕਸ਼ਨ ਤੇ ਆ ਕੇ ਕਿਉਂ ਕੀਤੀ?
ਨਹੀਂ, ਦੇਖੋ ਦੇਖੋ ਜਿਹੜੀ ਵਿਰੋਧੀ ਧਿਰ ਹੈ ਉਹਨਾਂ ਦੀ ਤਾਂ ਬੱਖੀ ਦੁਖਦੀ ਹੀ ਰਹਿਣੀ ਹੈ, ਉਹਨਾਂ ਦੀ ਪੀੜ ਹੈ ਜਿਹੜਾ ਉਹ ਇਹਨਾਂ ਦਾ ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਉਹ ਖਾ ਲਾ, ਇਹਨਾਂ ਤੇਜ਼ਾਬ ਦੀਆਂ ਦੋ ਗੋਲੀਆਂ ਲੈਣੀਆਂ ਬਣਦੀਆਂ ਨੇ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਤੇਜ਼ਾਬ ਬਣਿਆ ਪਿਆ। ਦੇਖੋ, ਨਸ਼ੇ ਦੇ ਮੁੱਦੇ ਤੇ ਇਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਜੇ ਸਰਕਾਰ ਘਰ ਢਾਹ ਰਹੀ ਆ ਤਾਂ ਇਹਨਾਂ ਨੂੰ ਕੀ ਤਕਲੀਫ ਹੈ? ਸਗੋਂ ਇਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਇਹਨਾਂ ਨੂੰ ਸਾਥ ਦੇਣਾ ਚਾਹੀਦਾ। ਇਹ ਸਗੋਂ ਉਹਨਾਂ ਨੂੰ ਪਨਾਹ ਦੇ ਰਹੇ ਨੇ ਜਿਹੜੇ ਨਸ਼ੇ ਦੇ ਸੁਦਾਗਰ ਨੇ। ਇਹ ਕਹਿ ਰਹੇ ਨੇ ਉਹ ਘਰ ਢਾਉਣ ਦੀ ਕੀ ਲੋੜ ਹੈ, ਘਰ ਕਿਉਂ ਨਹੀਂ ਢਾਉਣੇ? ਜਦੋਂ ਇਹ ਨਸ਼ੇ ਦੇ ਸਿਰ ਤੇ ਉਹਨਾਂ ਨੇ ਘਰ ਬਣਾਏ ਨੇ ਤਾਂ ਉਹ ਬਿਲਕੁਲ ਢਹਿਣੇ ਚਾਹੀਦੇ ਨੇ। ਮੈਂ ਇਹਦੇ ਬਿਲਕੁਲ ਹੱਕ 'ਚ ਹਾਂ। ਜੇ ਅਸੀਂ ਕਿੰਨੀ ਵਾਰੀ ਵਾਰਨਿੰਗ ਦੇਣ ਦੇ ਬਾਵਜੂਦ ਵੀ ਜਿਹੜੇ ਲੋਕ ਹਟ ਨਹੀਂ ਰਹੇ, ਮੈਨੂੰ ਜਿੱਥੇ ਤੱਕ ਲੱਗਦਾ ਕਿ ਇਹਨਾਂ ਦੀ ਜਿਹੜੇ ਇਹ ਲੋਕ ਨੇ, ਇਹਨਾਂ ਦੀ ਪੁਸ਼ਪਨਾਹੀ ਉਹਨਾਂ ਲੋਕਾਂ ਨੂੰ ਹੈ ਜਿਹੜੇ ਨਸ਼ੇ ਦੇ ਸੁਦਾਗਰ ਨੇ। ਸੋ ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਸ਼ਾਇਦ ਇਹਨਾਂ ਨੂੰ ਇਹਨਾਂ ਦੇ ਜਿਹੜੇ ਕਾਰੋਬਾਰ ਨੇ ਉਹ ਘਟ ਗਏ, ਉਹਦੇ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਨਹੀਂ, ਤੁਹਾਡੇ ਚੋਂ ਦੱਸੋ ਤੁਹਾਨੂੰ ਕਿਸ ਨੂੰ ਤਕਲੀਫ ਹੈ ਜਿਹੜੇ ਕੋਈ ਨਸ਼ੇ ਦੇ ਵਪਾਰੀ ਫੜੇ ਜਾਣ?
ਜੋੜਾ ਮਾਜਰਾ ਜੀ ਕਹਿੰਦੇ ਨੇ ਕਿ ਰਾਜੀਤ ਦਾ ਘਰ ਕਿਉਂ ਨਹੀਂ ਢਾਇਆ, ਰਾਜੀਤ ਦਾ ਘਰ ਢਾਉਂਦੇ ਕਹਿੰਦੇ ਕਿ ਨਾਲੇ ਉਹ ਕਹਿੰਦੇ ਰਾਜੀਤ ਦਾ ਘਰ ਢਾਉਂਦੇ।
ਕਿਵੇਂ ਜੀ ਸਰ? ਕੋਈ ਕੋਈ ਵੀ ਨਹੀਂ ਬਚੂਗਾ। ਦੇਖੋ, ਉਹਨਾਂ ਨੇ ਤਾਂ ਸਾਰਾ ਕੁਝ ਹੀ ਕਹਿਣਾ। ਉਹਨਾਂ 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 ਨੇ ਜੇ ਅਸੀਂ ਚੰਗਾ ਕਰੀਏ ਤਾਂ ਵੀ ਬੋਲਣਾ, ਜੇ ਕੋਈ ਮਾੜਾ ਮੋਟਾ ਮਾੜਾ ਹੋ ਜੇ ਉਹ ਵੀ ਇਹਨਾਂ ਨੇ ਬੋਲਣਾ, ਕਿਉਂਕਿ ਇਹਨਾਂ ਨੂੰ ਤਕਲੀਫ ਇਸ ਚੀਜ਼ ਦੀ ਆ ਵੀ ਇਹ ਚੰਗਾ ਕਿਉਂ ਕਰ ਰਹੇ ਨੇ। ਜਿਹੜੇ ਫੈਸਲੇ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਏ ਨੇ, ਇਹ ਆਉਣ ਦੇ ਸਮੇਂ ਤੱਕ ਦੁਨੀਆ 'ਚ ਇਤਿਹਾਸ ਲਿਖਿਆ ਜਾਊਗਾ। ਅੱਜ ਤੱਕ ਕਿਸੇ ਸਰਕਾਰ ਨੇ ਫੈਸਲੇ ਲਏ। ਨਸ਼ਿਆਂ ਦਾ ਵੱਡਾ ਜਿਹੜਾ ਕੰਮ ਸੀ ਜਿਹਦੇ ਖਿਲਾਫ ਡਟ ਕੇ ਸਰਕਾਰ ਪੂਰੀ ਡਟੀ ਹੋਈ ਆ, ਔਰ ਹਰ ਇੱਕ ਦੀ ਜਵਾਬਦੇਹੀ ਆ ਜੇ ਕੋਈ ਵੀ ਕਿਤੇ ਵੀ ਨਸ਼ਾ ਜਿਹੜਾ ਹੈਗਾ ਵਿਕਦਾ ਪਾਇਆ।
मात्र दो सौ उनचास रुपये दे करके ये जो सैंपल पैक है वो पहुंचेगा आपके घर पर, जो कि सरकार द्वारा जीएमपी सर्टिफाइड है।
और हाँ, एक बात ध्यान रखिएगा कि इस प्रोडक्ट को लेने के लिए एक बार में एक ही पर्सन ऑर्डर कर सकता है। वो लेके आ रहे हैं, बिल्कुल एक सैंपल तैयार किया गया, पांच कैप्सूल की बॉटल तैयार की गई सैंपल की, जो हम ओरिजिनल देते थे छः सौ तीस रुपये की बॉटल है, सौ रुपये उसका शिपिंग चार्जेस है, वो सात सौ तीस रुपये की लोग परचेज़ करते हैं। आप भी परचेज़ करते होंगे। यदि आप उसको बिल्कुल फ्री लेना चाहते हैं तो आपको हमारी जो वेबसाइट है उस पर जाना पड़ेगा, W W W dot Vaidwan dot com. एक प्रोडक्ट है हमारा जो बहुत ही बेहतरीन है। अगर आप इसको सर्च करेंगे तो सबसे टॉप पर पंचम हल्दी जो आती है वो अपनी वैदवान की ही आती है। आपको पता भी चलेगा कि ये कितना कॉस्टली प्रोडक्ट है जो आपकी सेहत के लिए बहुत इफ़ेक्टिव है। वो भी हम उसके अंदर तीस ग्राम का पैक जिसकी कीमत जो है दो सौ पंचानवे रुपये है, वो भी हमने उसमें फ्री डाला। एक और प्रोडक्ट हम इसमें आपको देने वाले हैं जिसकी कीमत है दो सौ पंचानवे रुपये, और वो है कब्ज को मिटाने के लिए हमारे वैद्य जी ने बनाया, उसका नाम दिया गया कब्जनाश, जो कि बॉटल के अंदर तीस ग्राम पैकिंग है और उसको दो ग्राम डेली खाना है।
क्या लगा था तुझे मेरे खिलाफ गवाही देके तू बच जाएगी? हाँ? यहाँ कोई नहीं आएगा तुझे बचाने के लिए।
वाह मेरे हीरो, आते ही कर दिया गुंडों को जीरो।
मेरे दो तीन आदमियों को मार के खुद को तू शेर समझ रहा है? अरे पूरी फौज पड़ी है तेरे से लड़ने के लिए, तो भेज अपनी फौज। अब तू ही आजा। अरे ऐसा तू क्या खाता है यार, इतनी ताकत कहां से लाता है?
मेरा भरोसेमंद साथी एक्स प्लस गोल्ड कैप्सूल, जो देता है मुझे घोड़े के जैसी चुस्ती, फुर्ती और ताकत, और साथ में बढ़ाता है मेरा स्टैमिना।
राजा स्ट्रॉ रीपर, आपका खर्चा करे कम, आमदनी ज्यादा। स्ट्रॉ रीपर की खास बात यह है कि भूसे के साथ जाने वाले धूल के कणों को अलग करने की भी ये क्षमता रखता है। राजा स्ट्रॉ रीपर, मोगा लिंक रोड, तलवंडी बाई।